ਨਰਕਾਂ ਦਾ ਬਾਸ਼ਿੰਦਾ। ਕੌਣ ਕਹਿੰਦਾ ਬੰਦੇ ਦੀ ਨਸਲ ਵਿੱਚੋਂ ਇਹ ਕੋਈ ਬੰਦਾ ਹੋਵੇਗਾ? ਇਹ ਬੰਦੇ ਦੀ ਖੱਲ 'ਚ ਲੁਕਿਆ ਭੇੜੀਆ ਕੋਈ ਦਰਿੰਦਾ ਹੋਵੇਗਾ। ਅੱਜ ਤੇਰਾ ਕਾਤਲ, ਕੱਲ੍ਹ ਮੇਰਾ ਵੀ ਕਾਤਲ ਇਹ ਬੰਦਾ ਹੋਵੇਗਾ। ਧਾਰਮਿਕ ਬੰਦਾ ਕਦੇ ਨਿਹੱਥਿਆਂ ਦੇ ਪਿੱਛੋਂ ਵਾਰ ਨਹੀਂ ਕਰਦਾ, ਇਹ ਜ਼ਰੂਰ ਕਿਸੇ ਧਰਮ ਦੀ ਗਲੀਜ਼ ਸੋਚ ਦਾ ਕਰਿੰਦਾ ਹੋਵੇਗਾ। ਜੋ ਧਰਮ ਬੰਦੇ ਦੀ ਸੋਚ ਵਿੱਚ ਕੱਟੜਤਾ ਤੇ ਵਹਿਸ਼ਤ ਭਰਦਾ ਹੈ, ਉਹ ਧਰਮ ਮਨੁੱਖ ਜਾਤ ਦੇ ਮੱਥੇ ਤੇ ਕਲੰਕ ਧੱਬਾ ਗੰਦਾ ਹੋਵੇਗਾ। ਕਹਿੰਦੇ ਰੱਬ ਸਭ ਨੂੰ ਪਿਆਰ ਕਰਦਾ ਤੇ ਸਭ ਦਾ ਅਜੀਜ਼ ਹੈ, ਤੇ ਨਾਲੇ ਕਤਲ ਕਰਾਉਂਦਾ, ਸੁਣ ਕੇ ਕਿਉਂ ਨਾ ਅਚੰਭਾ ਹੋਵੇਗਾ। ਨਿਹੱਥਿਆਂ ਦਾ ਆਖਰੀ ਪਲ ਜ਼ਿਹਨ 'ਚ ਸੋਚ ਕੇ ਤਾਂ ਦੇਖ, ਤੇਰੇ ਜ਼ੁਲਮ ਅੱਗੇ ਤੇਰਾ ਅਖੌਤੀ ਅੱਲਾ ਵੀ ਸ਼ਰਮਿੰਦਾ ਹੋਵੇਗਾ। ਇਹ ਕਿਹਾ ਧਰਮ ਹੈ ਜੋ ਬੰਦੇ ਨੂੰ ਕਤਲ ਕਰਨ ਲਈ ਕਹਿੰਦਾ ਹੈ? ਇਹੋ ਜਿਹਾ ਧਰਮ ਸਦਾ ਇਨਸਾਨੀਅਤ ਦੇ ਗਲ ਫੰਦਾ ਹੋਵੇਗਾ। ਕਾਇਰ ਧਰਮ, ਕਾਇਰ ਤੂੰ, ਕਾਇਰ ਤੇਰਾ ਰੱਬ ਅੱਲਾ ਹੋਵੇਗਾ। ਤੂੰ ਇਸ ਧਰਤੀ ਦੇ ਕਾਬਲ ਨਹੀਂ, ਨਰਕਾਂ ਦਾ ਬਾਸ਼ਿੰਦਾ ਹੋਵੇਂਗਾ। ਤੂੰ ਇਸ ਧਰਤੀ ਦੇ ਕਾਬਲ ਨਹੀਂ, ਨਰਕਾਂ ਦਾ ਬਾਸ਼ਿੰਦਾ ਹੋਵੇਂਗਾ।